ਸਵਾਗਤ ਹੈ ਤੁਹਾਡਾ ਆਪਣੇ ਚੈਨਲ PAnjabSingh ਤੇ। ਅੱਜ ਗੱਲਬਾਤ ਕਰਾਂਗੇ ਭਸੀਨ ਦੀ ਲੜਾਈ, ਕਿਹੜੇ ਸੰਨ ਵਿੱਚ ਇਹ ਲੜਾਈ ਲੜੀ ਗਈ ਤੇ ਲਾਹੌਰ ਦੀ ਜਿੱਤ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀ ਸ਼ਕਤੀ ਵਿੱਚ ਕਿੰਨਾ ਕੁ ਵਾਧਾ ਹੋਇਆ ਸੀ। ਸੋ ਆਓ ਸਾਰੀ ਸਾਂਝ ਪਾਉਂਦੇ ਹਾਂ ਤੁਹਾਡੇ ਨਾਲ। ਭਸੀਨ ਦੀ ਲੜਾਈ ਅਠਾਰਾਂ ਸੌ ਈਸਵੀ ਵਿੱਚ ਲੜੀ ਗਈ ਤੇ ਲਾਹੌਰ ਦੀ ਜਿੱਤ ਨਾਲ ਮਹਾਰਾਜਾ ਰਣਜੀਤ ਸਿੰਘ ਦੀ ਸ਼ਕਤੀ ਅਤੇ ਮਾਨ ਸਨਮਾਨ ਬਹੁਤ ਵੱਧ ਗਿਆ ਸੀ, ਜਿਸ ਕਾਰਨ ਪੰਜਾਬ ਦੇ ਬਾਕੀ ਸਰਦਾਰ ਰਣਜੀਤ ਸਿੰਘ ਨਾਲ ਈਰਖਾ ਕਰਨ ਲੱਗੇ। ਕਸੂਰ ਦੇ ਨਿਮਾਜ਼ੁਦੀਨ ਤੇ ਗੁਜਰਾਤ ਦੇ ਸਾਹਿਬ ਸਿੰਘ ਭੰਗੀ, ਵਜ਼ੀਰਾਬਾਦ ਦੇ ਜੋਧ ਸਿੰਘ ਤੇ ਅੰਮ੍ਰਿਤਸਰ ਦੇ ਗੁਲਾਬ ਸਿੰਘ ਭੰਗੀ ਅਤੇ ਜੱਸਾ ਸਿੰਘ ਰਾਮਗੜ੍ਹੀਆ ਨੇ ਮਿਲ ਕੇ ਰਣਜੀਤ ਸਿੰਘ ਦੇ ਖਿਲਾਫ ਮੋਰਚਾ ਖੋਲ੍ਹ ਲਿਆ ਅਤੇ ਲਾਹੌਰ ਦੇ ਪੂਰਬ ਵਿੱਚ ਭਸੀਨ ਦੇ ਸਥਾਨ ਤੇ ਡੇਰੇ ਲਾ ਲਏ ਤੇ ਰਣਜੀਤ ਸਿੰਘ ਵੀ ਆਪਣੀ ਸੱਸ ਸਦਾ ਕੌਰ ਦੀ ਮਦਦ ਨਾਲ ਇੱਕ ਵਿਸ਼ਾਲ ਫੌਜ ਇਕੱਠੀ ਕਰਕੇ ਭਸੀਨ ਪਹੁੰਚ ਗਿਆ। ਇੱਥੇ ਲਗਭਗ ਦੋ ਮਹੀਨੇ ਤੱਕ ਇਹ ਫੌਜਾਂ ਇੱਕ ਦੂਜੇ ਦੇ ਸਾਹਮਣੇ ਡਟੀਆਂ ਰਹੀਆਂ, ਪਰ ਭੰਗੀ ਮਿਸਲ ਦਾ ਸਰਦਾਰ ਗੁਲਾਬ ਸਿੰਘ ਦੀ ਅਚਾਨਕ ਮੌਤ ਹੋ ਜਾਣ ਨਾਲ ਫੌਜ ਵਿੱਚ ਭੱਜ ਦੌੜ ਮੱਚ ਗਈ ਤੇ ਬਾਕੀ ਸਰਦਾਰਾਂ ਦੀਆਂ ਫੌਜਾਂ ਵੀ ਮੈਦਾਨ ਛੱਡ ਕੇ ਜਾਣ ਲੱਗੀਆਂ। ਇਸ ਸਥਿਤੀ ਦਾ ਫਾਇਦਾ ਉਠਾ ਕੇ ਬਿਨਾਂ ਖੂਨ ਖਰਾਬਾ ਕੀਤੇ ਰਣਜੀਤ ਸਿੰਘ ਨੇ ਭਸੀਨ ਤੇ ਕਬਜ਼ਾ ਕਰ ਲਿਆ। ਇਸ ਜਿੱਤ ਦਾ ਰਣਜੀਤ ਸਿੰਘ ਦੀ ਸ਼ਕਤੀ ਅਤੇ ਉਭਾਰ ਵਿੱਚ ਕਾਫੀ ਮਹੱਤਵ ਸੀ। ਸੋ ਇਹ ਲੜਾਈ ਮਹਾਰਾਜਾ ਰਣਜੀਤ ਸਿੰਘ ਦੀ ਬਹੁਤ ਮਹੱਤਵਪੂਰਨ ਲੜਾਈ ਸੀ, ਜੋ ਕਿ ਬਿਨਾਂ ਖੂਨ ਖਰਾਬੇ ਤੋਂ ਹੀ ਉਹਨਾਂ ਨੇ ਜਿੱਤ ਲਈ। ਸੋ ਇਹ ਸੀ ਭਸੀਨ ਦੀ ਲੜਾਈ ਦਾ ਇਤਿਹਾਸ। ਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਵੀਡੀਓ ਆਪਣੇ ਬੱਚਿਆਂ ਤੱਕ ਜ਼ਰੂਰ ਪਹੁੰਚਾਓ, ਅੱਛੇ ਕੰਟੈਂਟ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਸੋ ਤਦ ਤੱਕ ਲਈ ਧੰਨਵਾਦ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।